Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਫੈਕਟਰੀ ਕਾਮੇ ਨੇ ਕੀਤੀ ਆਤਮ ਹੱਤਿਆ, ਮਿਲ ਦੇ ਕੁਆਰਟਰ 'ਚ ਲਾਸ਼ ਲਟਕਦੀ ਮਿਲੀ। ਕੋਹਾੜਾ ਰੋਡ ਤੇ ਸਥਿਤ ਇੱਕ ਧਾਗਾ ਫੈਕਟਰੀ ਅੰਦਰ ਬਣੇ ਕੁਆਰਟਰਾਂ ਵਿੱਚ ਮਿਲ ਦੇ ਕਾਮੇ ਅੰਕੁਸ਼ ਵਰਮਾ, 20, ਵਾਸੀ ਯੂਪੀ ਨੇ ਆਤਮ ਹੱਤਿਆ ਕਰ ਲਈ, ਜਿਸ ਦੀ ਲਾਸ਼ ਪੱਖੇ ਨਾਲ ਲਟਕਦੀ ਮਿਲੀ। ਪ੍ਰਾਪਤ ਜਾਣਕਾਰੀ ਅਨੁਸਾਰ ਅੰਕੁਸ਼ ਵਰਮਾ ਕਰੀਬ 1 ਸਾਲ ਪਹਿਲਾਂ ਹੀ ਫੈਕਟਰੀ ਵਿੱਚ ਕੰਮ ਕਰਨ ਲੱਗਾ ਸੀ, ਜੋ ਕਿ ਮਿਲ ਅੰਦਰ ਬਣੇ ਕੁਆਰਟਰ ਵਿੱਚ ਆਪਣੇ ਸਾਥੀ ਨਮਨ ਕੁਮਾਰ ਨਾਲ ਰਹਿ ਰਿਹਾ ਸੀ। ਉਸ ਦਾ ਸਾਥੀ ਜੋ ਰਾਤ ਸਮੇਂ ਡਿਊਟੀ ਕਰਨ ਗਿਆ ਸੀ ਅਤੇ ਜਦੋਂ ਉਹ ਸਵੇਰੇ ਕਮਰੇ ਵਿੱਚ ਆਇਆ ਤਾਂ ਉਸਨੇ ਦੇਖਿਆ ਕਿ ਅੰਕੁਸ਼ ਵਰਮਾ ਨੇ ਗਲ ਫਾਹਾ ਲੈ ਕੇ ਆਤਮ ਹੱਤਿਆ ਕੀਤੀ ਹੋਈ ਸੀ। ਨਮਨ ਕੁਮਾਰ ਨੇ ਇਸ ਘਟਨਾ ਸੰਬੰਧੀ ਤੁਰੰਤ ਮਿਲ ਪ੍ਰਬੰਧਕਾਂ ਨੂੰ ਸੂਚਿਤ ਕੀਤਾ। ਮਿਲ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਮਾਛੀਵਾੜਾ ਸਾਹਿਬ ਤੋਂ ਬਿਊਰੋ ਰਿਪੋਰਟ।
ਇਹ ਸਰ ਸਾਨੂੰ ਜਿਵੇਂ ਸਵੇਰ ਇਤਲਾਹ ਮਿਲੀ ਹੈ ਕਿ ਜਿਹੜਾ ਉਹਦੇ ਨਾਲ ਦੇ, ਮਤਲਬ ਜਿਹੜਾ ਉਹਦੇ ਕਮਰੇ ਦੇ ਵਿੱਚ ਮੁੰਡਾ ਨਾਲ ਰਹਿੰਦਾ ਸੀ, ਜਦੋਂ ਡਿਊਟੀ ਆਫ ਕਰਕੇ ਅੰਦਰ ਗਿਆ, ਉਹਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹ ਖੁੱਲ੍ਹਿਆ ਨਹੀਂ। ਜਦੋਂ ਉਹਨੇ ਤੋੜਿਆ ਉਹਨੂੰ ਤਾਂ ਅੰਦਰ ਇਸ ਲੜਕੇ ਦੀ ਹੈਂਗਿੰਗ ਹੋਈ ਬੋਡੀ ਮਿਲੀ ਹੈ। ਤੇ ਫਿਰ ਅਸੀਂ ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਪੁਲਿਸ ਨੂੰ ਇਤਲਾਹ ਕੀਤੀ ਤੇ ਪੁਲਿਸ ਹੁਣ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ। ਬਾਕੀ ਤਾਂ ਹੁਣ ਉਹਨਾਂ ਦੀ ਫੈਮਿਲੀ ਆ ਰਹੀ ਹੈ, ਕੋਈ ਉੱਧਰਲਾ ਕੋਈ ਮਸਲਾ ਹੈ ਜਾਂ ਕਿਵੇਂ ਵੀ ਹੈ।
ਠੀਕ ਹੈ ਜੀ।
ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹਦੇ 'ਚ ਪਤਾ ਲੱਗ ਜਾਏਗਾ।
ਕਿੰਨੀ ਕੁ ਉਮਰ ਸੀ ਲੜਕੇ ਦੀ?
ਲੜਕੇ ਦੀ ਸਰ 20 ਕੁ ਸਾਲ ਦੀ ਉਮਰ ਸੀ।
ਠੀਕ ਹੈ ਜੀ।
ਹਾਂਜੀ, ਸਾਨੂੰ ਇਤਲਾਹ ਮਿਲੀ ਹੈ ਜੀ, ਇਹਦੇ ਐਸਸੀ ਕੋਟੈਕਸ ਇਹ ਵਿਲੇਜ ਭੱਟੀਆਂ ਫੈਕਟਰੀ ਆ, ਇੱਥੇ ਦਾ ਲੇਬਰ ਮੈਨ ਸੀ ਮੁੰਡਾ ਅੰਕੁਸ਼ ਵਰਮਾ, ਪਿਤਾ ਦਾ ਨਾਂ ਹੈਗਾ ਸ਼ਿਵ ਕੁਮਾਰ। ਉਹ ਆਪਦੀ ਇੱਥੇ ਜੋਬ ਕਰ ਰਿਹਾ ਸੀ। ਬੀਤੀ ਰਾਤ ਉਹ ਜਿਹੜੀ ਉਹਦੀ ਰਿਹਾਇਸ਼ ਸੀ ਕਮਰਾ, ਉੱਥੇ ਉਹਦੀ ਜਿਹੜੀ ਲਾਸ਼ ਸੀ ਉਹ ਲਮਕਦੀ ਮਿਲੀ ਆ ਸਾਨੂੰ। ਉਹਨੇ ਮਤਲਬ ਹੈਂਗਿੰਗ ਹੋਈ ਆ ਰੱਸੀ ਨਾਲ ਇੱਥੋਂ ਆਪਣੇ ਕੱਪੜੇ ਨਾਲ। ਉਹ ਡੈੱਡ ਬੋਡੀ ਅਸੀਂ ਕਬਜ਼ੇ 'ਚ ਲਈ ਆ, ਉਹਦਾ ਪੋਸਟਮਾਰਟਮ ਕਰਾਵਾਂਗੇ। ਕਰਾਉਣ ਤੋਂ ਬਾਅਦ ਅੱਗੇ ਫਰਦਰ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ ਜਾਊ।
ਕੋਈ ਸੁਸਾਈਡ ਨੋਟ ਵਗੈਰਾ?
ਨਹੀਂ, ਸੁਸਾਈਡ ਨੋਟਸ ਵਗੈਰਾ ਨਹੀਂ ਅਜੇ ਸਾਨੂੰ ਮੁੱਖ
ਕੋਈ ਕਿਸੇ ਤਰ੍ਹਾਂ ਦੀ ਹੋਰ ਕੋਈ ਫੈਕਟਰੀ ਦੇ ਨਾਲ ਕੋਈ ਕਿਸੇ ਸੰਬੰਧ ਦੇ ਵਿੱਚ ਤਾਂ ਨਹੀਂ ਕੋਈ ਇੱਦਾਂ ਦੀ ਘਟਨਾ?
ਅਜੇ ਤੱਕ ਕੋਈ ਨਹੀਂ ਗੱਲ ਆਈ ਜੀ। ਇਹ ਫਰਦਰ ਇਨਵੈਸਟੀਗੇਸ਼ਨ ਦੇ ਸਾਹਮਣੇ ਆ ਜਾਊਗਾ ਜੋ ਵੀ ਹੋਇਆ ਜੀ।
ਠੀਕ ਹੈ ਜੀ। ਕੋਈ ਇਹਨਾਂ ਦੀ ਜਾਂਚ ਅੱਗੇ ਮੋਬਾਈਲ ਵਗੈਰਾ ਲਿਆ ਜੀ ਜਾਂਚ?
ਹਾਂਜੀ, ਮੋਬਾਈਲ ਲਿਆ ਸੀ ਕਬਜ਼ੇ 'ਚ ਜੀ।
ਤੇ ਬੋਡੀ ਨੂੰ ਜੀ ਹੁਣ ਫਿਰ ਇਹਨਾਂ ਦੇ ਪਰਿਵਾਰ ਨੂੰ?
ਹਾਂਜੀ, ਉਹਨਾਂ ਨੂੰ ਅਸੀਂ ਜਾਣੂ ਕਰਾਤਾ, ਉਹ ਆ ਰਹੇ ਨੇ ਤੇ ਡੈੱਡ ਬੋਡੀ ਨੂੰ ਅਸੀਂ ਸਿਵਲ ਹਸਪਤਾਲ ਸਮਰਾਲੇ ਰੱਖਣ ਲੱਗੇ ਹਾਂ ਜੀ।